ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜੋ ਸਾਰਿਆਂ ਦੇ ਦਰਸ਼ਨ ਹੋ ਰਹੇ ਨੇ। ਮਹਾਰਾਜ ਕਹਿੰਦੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤਾਂ ਦੇ ਵਿੱਚ ਪਰਮੇਸ਼ਰ ਵਸਦਾ ਤੇ ਪਰਮੇਸ਼ਰ ਦਾ ਹੀ ਰੂਪ ਆਪਾਂ ਸਾਰੇ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਆਪਾਂ ਪਰਮੇਸ਼ਰ ਦੀ ਜੋਤ ਆ ਤੇ ਉਹਦੇ ਹੀ ਰੂਪ ਆ। ਸੋ ਅੱਜ ਸਾਰੇ ਇਕੱਠੇ ਬੈਠੇ ਆ, ਬਹੁਤ ਸੋਹਣਾ ਲੱਗ ਰਿਹਾ। ਮੈਨੂੰ ਇੱਕ ਮਹੀਨਾ ਹੋ ਗਿਆ, ਹਜੇ ਪੂਰਾ ਨਹੀਂ ਹੋਇਆ, ਵੀਹ ਤਰੀਕ ਨੂੰ ਇੱਕ ਮਹੀਨਾ ਪੂਰਾ ਹੋਣਾ ਤੇ ਮੇਰਾ ਤੇਰਾਂ ਕਿਲੋ ਵਜ਼ਨ ਘਟ ਗਿਆ ਜੀ। ਤੇਰਾਂ ਕਿਲੋ ਵਜ਼ਨ ਮੇਰਾ ਘਟਿਆ ਤੇ ਮੈਡਮ ਜੀ ਖੜੇ ਨੇ ਨਾਲ ਮੇਰੇ, ਮਨਜੀਤ ਕੌਰ, ਇਹਨਾਂ ਦਾ ਪਚਾਨਵੇਂ ਸੀ, ਇਹਨਾਂ ਦਾ ਹੁਣ ਮੇਰੇ ਖਿਆਲ ਵੀ ਬਿਆਸੀ ਕਿਲੋ ਵਜ਼ਨ ਰਹਿ ਗਿਆ ਇਹਨਾਂ ਦਾ ਵੀ। ਸੋ ਅਸੀਂ ਪੂਰਾ ਤਨਦੇਹੀ ਦੇ ਨਾਲ ਚੱਲ ਰਿਹਾ, ਕਿਉਂਕਿ ਖਰਚਾ ਵੀ ਬੜਾ, ਤੁਹਾਨੂੰ ਪਤਾ ਵੀ ਦੋ ਜਣਿਆਂ ਦੀ ਜਦੋਂ ਚੱਲਦਾ ਕੰਮ ਬੜਾ ਔਖਾ ਹੋ ਜਾਂਦਾ। ਸੋਲਾਂ ਸਤਾਰਾਂ ਹਜ਼ਾਰ ਰੁਪਏ ਮਹੀਨੇ ਦਾ ਲੱਗੀ ਜਾਂਦਾ ਤਕਰੀਬਨ। ਚਲੋ ਪੈਸੇ ਦਾ ਕੋਈ ਗੱਲ ਨਹੀਂ, ਬਾਕੀ ਸਿਹਤ ਉੱਪਰੋਂ ਪੈਸੇ ਨਹੀਂ ਚੰਗੇ ਹੁੰਦੇ ਤੇ ਬੜਾ ਆਨੰਦ ਬਣ ਰਿਹਾ। ਜਿਵੇਂ ਮੈਡਮ ਜੀ ਦੱਸਦੇ ਵੀ ਗੋਡਿਆਂ ਦਾ ਬੜੀ ਪ੍ਰੋਬਲਮ ਸੀ, ਮਤਲਬ ਮਹੀਨੇ ਦੇ ਵਿੱਚ ਹੀ ਬੜਾ ਇਲਾਜ ਸਸਤਾ ਹੋ ਗਿਆ। ਮੇਰਾ ਖਿਆਲ ਵੀ ਮੈਂ ਸੱਤਰ ਅੱਸੀ ਹਜ਼ਾਰ ਰੁਪਈਆ ਗੋਡੇ ਦੇ ਉੱਤੇ ਹੀ ਲਾਤਾ ਸੀ। ਦੁਖਣ ਲੱਗ ਗਿਆ ਗੋਡਾ, ਕਿਤੇ ਉਹ ਡਾਕਟਰ ਕਦੇ ਪੱਟੀ ਜਿਹੀ ਲਾਤੀ, ਕਦੇ ਚੇਪੀ ਲਾਤੀ, ਕਦੇ ਕੁਛ ਲਾਤਾ, ਕਦੇ ਕੁਛ ਲਾਤਾ, ਪਰ ਗੱਲ ਨਹੀਂ ਸੀ ਬਣੀ। ਦਵਾਈਆਂ ਦੇ ਚਾਰ ਚਾਰ ਝੋਲੇ ਜਿਹੇ ਲਿਫਾਫੇ ਪਈ ਰਹਿੰਦੇ ਸੀ, ਕਦੇ ਕਿਸੇ ਤੋਂ ਲੈ ਲੈਣੀ, ਕਦੇ ਕਿਸੇ ਤੋਂ, ਪਰ ਗੱਲ ਨਹੀਂ ਸੀ ਬਣੀ। ਢੂਹੀ ਬੜੀ ਦੁਖਦੀ ਸੀ, ਮੈਡਮ ਦਾ ਮੈਡਮ ਦਾ ਵੀ ਇਹੀ ਹਾਲ ਸੀ, ਸਿੰਘਣੀ ਦਾ। ਤੇ ਹੁਣ ਇੱਕ ਮਹੀਨਾ ਹਜੇ ਪੂਰਾ ਨਹੀਂ ਹੋਇਆ, ਦਵਾਈਆਂ ਤੋਂ ਛੁਟਕਾਰਾ ਪੈ ਗਿਆ ਤੇ ਚੱਲ ਰਿਹਾ, ਲੈ ਰਹੇ ਆ, ਵਜ਼ਨ ਘਟ ਰਿਹਾ ਬਹੁਤ ਵਧੀਆ ਤੇ ਚੱਲਦੇ ਰਹਾਂਗੇ। ਮੈਂ ਧੰਨਵਾਦ ਕਰਦਾ ਮੈਡਮ ਸਾਡੇ।